ਤੋ ਇਹ ਸਾਰੀਆਂ ਜਿਹੜੀਆਂ ਸਾਡੇ ਇਨੀਸ਼ੀਏਟਿਵ ਹੈਗੇ ਆ ਚਾਹੇ ਯੂਨੀਵਰਸਲ ਹੈਲਥ ਕਵਰੇਜ ਹੋਵੇ ਪ੍ਰਾਇਮਰੀ ਕੇਅਰ ਹੋਵੇ ਜਾਂ ਸੈਕੰਡਰੀ ਕੇਅਰ ਦੇ ਵਿੱਚ ਸਾਰੀਆਂ ਦਵਾਈਆਂ ਦੇਣਾ ਔਰ ਜਿਹੜੀ ਐਸੈਂਸ਼ੀਅਲ ਡਰੱਗ ਲਿਸਟ ਆ ਉਹਨੂੰ ਲਗਾਤਾਰ ਅਪਗ੍ਰੇਡ ਕਰਨਾ ਕੁਆਲਿਟੀ ਮੈਡੀਸਿਨ ਖਰੀਦ ਕੇ ਚੈੱਕ ਕਰਕੇ ਭੇਜਨੀਆ ਔਰ ਐਕਸ ਰੇ ਅਲਟਰਾਸਾਉਂਡ ਤਕਰੀਬਨ ਤਕਰੀਬਨ ਜਿਹੜੇ 198 ਜਿਹੜੇ ਪ੍ਰਾਈਵੇਟ ਹਸਪੀਟਲ ਹੈਗੇ ਆ ਹਲੋ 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 ਉਹਨਾਂ ਨੂੰ ਰੈਫਰਲ ਕੀਤਾ ਗਿਆ ਜੀ ਫਾਰ ਐਕਸ-ਰੇ ਐਂਡ 390 ਦੇ ਕਰੀਬ ਜਿਹੜੇ ਹੈ ਗਿਆ ਉਹ ਅਲਟਰਾਸਾਉਂਡ ਵਾਸਤੇ ਕਿ ਜਿਹੜੇ ਕਿਸੇ ਵੀ ਛੋਟੇ ਸ਼ਹਿਰ ਦੇ ਵਿੱਚ ਜਿੱਥੇ ਸਾਡੇ ਕੋਲੇ ਜਾਂ ਮਸ਼ੀਨ ਨਹੀਂ ਹੈ ਮਸ਼ੀਨ ਖਰਾਬ ਹੋ ਗਈ ਜਾਂ ਸਾਡੇ ਕੋਲੇ ਰੇਡੀਓਲੋਜਿਸਟ ਨਹੀਂ ਹੈ ਟੈਸਟ ਕਰਨ ਵਾਸਤੇ ਤਾਂ ਪੇਸ਼ੈਂਟ ਸਬਰ ਨਾਲ ਕਰੇ ਉਹ ਉਹਨਾਂ ਨੂੰ ਜਾ ਕੇ ਕਿਸੇ ਵੀ ਪ੍ਰਾਈਵੇਟ ਡਾਕਟਰ ਤੋਂ ਸਰਕਾਰ ਤੋਂ ਪਰਚੀ ਬਣਾ ਕੇ ਆਪਣਾ ਟੈਸਟ ਕਰਾ ਸਕਦਾ ਸੋ ਡਾਇਗਨੋਸਟਿਕਸ ਮੈਡੀਸਿਨਸ ਔਰ ਅਵੇਲੇਬਿਲਿਟੀ ਆਫ ਮੈਡੀਕਲ ਸਟਾਫ ਜਿਹਦੇ ਵਿੱਚ ਅਸੀਂ 400 ਡਾਕਟਰ ਪਹਿਲਾਂ ਭਰਤੀ ਕੀਤੇ ਐਨਐਚਐਮ ਦੇ ਵਿੱਚ ਡਾਕਟਰਸ ਤੇ ਸਪੈਸ਼ਲਿਸਟ ਜਿੱਥੇ ਸਾਡੇ ਕੋਲੇ ਸ਼ਾਰਟੇਜ ਆ ਉਹ ਭਰਤੀ ਕੀਤੇ ਸਟਾਫ ਨਰਸਸ ਔਰ ਹੁਣ 1000 ਡਾਕਟਰ ਜਿਹੜੇ ਤੇ 1200 ਨਰਸਸ ਜਿਹੜੇ ਹੈਗੇ ਆ 1000 ਡਾਕਟਰ ਤੇ ਬਾਈ ਦਾ ਐਂਡ ਆਫ ਦਿਸ ਮਨਥ ਜੁਆਇਨ ਕਰ ਜਾਣਗੇ ਔਰ ਜਿਹੜੇ ਨਰਸਸ ਐ ਉਹ ਵੀ ਬਹੁਤ ਜਲਦੀ ਜੜੀ ਹੈਗੇ ਆ 1200 ਦੀ ਰਿਕਰੂਟਮੈਂਟ ਕਰਕੇ ਤਾਂ ਕਿ ਸਟਾਫ ਦੀ ਵੀ ਸ਼ਾਰਟੇਜ ਨਾ ਹੋਵੇ ਇਸ ਤੋਂ ਸਵਾਇਆ ਜਿਹੜੀ ਫੈਸਿਲਿਟੀ ਮੈਨੇਜਰ ਦੀ ਡਿਪਾਰਟਮੈਂਟ ਕੀਤੀ ਜਾ ਰਹੀ ਹੈ 46 ਹਸਪਤਾਲ ਦੇ ਵਿੱਚ ਜਿਹੜੇ 메ਜਰ ਹਸਪਤਾਲ ਹੈ ਸਰਵੋ ਜਨ ਹਸਪਤਾਲ ਡਿਸਟ੍ਰਿਕਟ ਹਸਪਤਾਲ ਤਾਂ ਕਿ ਡਾਕਟਰ ਦੀ ਬਹੁਤ ਰੈਸ਼ਨ ਨਾ ਹੋਵੇ ਜੇ ਕੋਈ ਬਿਜਲੀ ਦੀ ਪ੍ਰੋਬਲਮ ਹੈ ਕਿਤੇ ਲੀਕੇਜ ਹੋ ਗਈ ਹੈ ਪਾਣੀ ਦੀ ਪ੍ਰੋਬਲਮ ਹੈ ਸੀਵਰੇਜ ਦੀ ਪ੍ਰੋਬਲਮ ਹੈ ਉਹ ਸਾਰਾ ਕੰਮ ਫੈਸਿਲਿਟੀ ਮੈਨੇਜਰ ਦੇਖਣਗੇ ਸੋ ਇਹ ਸਾਰੇ ਜਿਹੜੇ ਇਨੀਸ਼ੀਏਟਿਵ ਲਏ ਜਾ ਰਹੇ ਆ ਸਾਰੇ ਦੁਨੀਆ ਲਿਫਟਾਂ ਆ ਗਈਆਂ ਹਸਪਤਾਲਾਂ ਤੋਂ ਚੱਲਦੀਆਂ ਹੁਣ ਮਰੀਜ਼ਾਂ ਦੇ ਪੀਣ ਲਈ ਸਾਫ਼ ਪਾਣੀ ਹੋਵੇ ਅੱਛਾ ਸਾਫ਼ ਸੁਥਰੀਆਂ ਟਾਇਲਟਸ ਹੋਣ ਰਗ ਰੋਗਨ ਹੋਇਆ ਹੋਵੇ ਇੱਕ ਬਿਲਡਿੰਗ ਜਿਹੜੀਆਂ ਸੜੀਆਂ ਆ ਉਹ ਬਿਲਕੁਲ ਨਾਰਮਲ ਵਧੀਆ ਕੰਡੀਸ਼ਨ ਦੇ ਵਿੱਚ ਹੋਂ। ਇਹ ਸਾਰੇ ਇਨੀਸ਼ੀਏਟਿਵ ਲਏ ਆ ਇਹਨਾਂ ਸਾਰਿਆਂ ਵਾਸਤੇ ਜ਼ਰੂਰੀ ਹੈ ਕਿ ਜਿਹੜੇ ਸਾਡੇ ਡਾਕਟਰ ਹੈਗੇ ਆ ਉਹ ਇਹਦਾ ਤੁਰਾ ਹੈਗੇ ਕਿਸਮ ਦੇ ਬੰਦੇ ਆ। ਦੇ ਆਰ ਦਾ ਸੈਂਟਰ ਪਰਸਨ ਤੇ ਅਸੀਂ ਅੱਜ ਜਿਹੜਾ ਇਹ ਸਾਡਾ ਅੱਜ ਦਾ ਪ੍ਰੋਗਰਾਮ ਹੈ ਉਸ ਪੱਖੋਂ ਇਹ ਬਹੁਤ ਐਮ ਹੈ ਕਿ ਅਸੀਂ ਹਰ 23 ਜ਼ਿਲ੍ਹਿਆਂ ਦੇ ਵਿੱਚੋਂ ਦੋ-ਦੋ ਡਾਕਟਰ ਸਿਲੈਕਟ ਕਰਕੇ ਜਿਹੜੇ ਅੱਛਾ ਕੰਮ ਕਰ ਰਹੇ ਸੀ ਉਹਨਾਂ ਨੂੰ ਜਿਹੜੀ ਮਾਸਟਰ ਟ੍ਰੇਨਰਸ ਬਣਾ ਰਹੇ ਆ ਜਿਹਨੂੰ ਅਸੀਂ ਇਹਨੂੰ ਕਹਿੰਦੇ ਆ ਜੀ ਜਿਹੜੀ ਆ ਗਿਆ ਇਹ ਦਿਸ ਇਸ कॉल्ड ਟ੍ਰੇਨਿੰਗ ਟ੍ਰੇਨਿੰਗ ਆਫ ਟ੍ਰੇਨਰਸ ਟ੍ਰੇਨਿੰਗ ਆਫ ਟ੍ਰੇਨਰਸ ਜਿਨ੍ਹਾਂ ਨੇ ਅੱਗੇ ਜਾ ਕੇ ਲੋਕਾਂ ਨੂੰ ਟ੍ਰੇਨ ਕਰਨਾ ਕਿਉਂਕਿ ਜਿਹੜਾ ਡਾਕਟਰ ਹੈਗਾ ਉਹਨੇ ਮਰੀਜ਼ ਨੂੰ ਚੈੱਕ ਕਰਕੇ ਦਵਾਈ ਤਾਂ ਦੇਣੀ ਜਾਣੀ ਆ ਇਹਦੇ ਨਾਲ ਨਾਲ ਉਹਦੇ نیچے ਚਾਹੇ ਸੀਐਚਓ ਹੈ ਮਲਟੀ ਪਰਪਸ ਹੈਲਥ ਵਰਕਰ ਮੇਲ ਹੈ ਫੀਮੇਲ ਹੈ ਆਸ਼ਾ ਵਰਕਰ ਉਹਨਾਂ ਦੇ ਕੰਮ ਨੂੰ ਸੁਪਰਵਾਈਜ਼ ਨਹੀਂ ਸਪੋਰਟ ਤੇ ਸੁਪਰਵਾਈਜ਼ ਨਹੀਂ ਦੇਣੀ ਆ ਸੁਪਰਵਾਈਜ਼ ਵੀ ਕਰਨਾ ਜਿਹੜੀ ਜਿੰਨੇ ਸਾਡੇ ਨੈਸ਼ਨਲ ਪ੍ਰੋਗਰਾਮ ਆ ਉਹਨਾਂ ਦੀ ਮੋਨਿਟਰਿੰਗ ਕਰਨੀ ਆ ਉਹਨਾਂ ਨੂੰ ਨੈਸ਼ਨਲ ਪ੍ਰੋਗਰਾਮ ਬਾਰੇ ਜਾਣਕਾਰੀ ਦੇਣਾ ਇਥੋਂ ਤੱਕ ਜੇ ਉਹਨਾਂ ਦੇ ਬਿਲਡਿੰਗ ਬਣਦੀ ਪਈ ਆ ਤਾਂ ਇੰਡੀਅਨ ਪਬਲਿਕ ਹੈਲਥ ਸਟੈਂਡਰਡਸ ਨੂੰ ਪਤਾ ਹੋਣਾ ਚਾਹੀਦਾ ਕਿ ਨੋਰਮਸ ਕੀ ਆ ਬਿਲਡਿੰਗ ਬਣਨ ਦੇ ਔਰ ਦੂਜੇ ਪਾਸੇ ਉਹਨਾਂ ਨੇ ਜਿਹੜਾ ਆਪਣਾ ਐਸਐਮਓ ਹੈ ਸਿਵਲ ਸਰਜਨ ਦਾ ਡਾਇਰੈਕਟਰ ਹੈਫ ਸਰਸ ਹੈ ਉਹਨਾਂ ਨੂੰ ਰਿਪੋਰਟਿੰਗ ਵੀ ਕਰਨੀ ਆ ਵੀ ਸਾਡੇ ਕਿਤੇ ਰਿਸਪੌਂਸ ਕਰ ਲੋ ਕੱਲ ਹੀ ਲੁਧਿਆਣੇ ਦੇ ਇੱਕ ਪ੍ਰਿੰਟ ਦੇ ਵਿੱਚ ਚੜਾ ਸੀਗਾ ਉੱਥੇ ਜਲਟਸ ਦੇ ਕੇਸਸ ਆਏ ਸੋ ਆਮ ਆਦਮੀ ਕਲੀਨਿਕ ਵਾਲੇ ਨੇ ਜਿਹੜਾ ਸੀਗਾ ਉਹ ਅਲਰਟ ਕੀਤਾ ਕਿ ਉੱਥੋਂ ਸਾਨੂੰ ਅਸੀਂ ਜਾ ਕੇ ਉਹਦੀ ਪੂਰੀ ਥੋਰੋ ਇਨਵੈਸਟੀਗੇਸ਼ਨ ਕਰਨ ਕਰਕੇ ਉਹ ਸਾਰੀ ਸਿਚੁਏਸ਼ਨ ਨੂੰ ਕੰਟਰੋਲ ਕਰਕੇ ਇਮੀਡੀਏਟਲੀ ਜਿਹੜਾ ਉਹਨੂੰ ਕੰਟਰੋਲ ਕਰ ਲਿਆ ਇਸੇ ਤਰ੍ਹਾਂ ਪਟਿਆਲੇ ਦੇ ਵਿੱਚ ਡਾਰੀਆਂ ਕੇਸਸ ਆਏ ਉੱਥੇ ਮੈਂ ਵੀ ਜਾ ਕੇ ਆਇਆ ਡਾਇਰੈਕਟਰ ਮੈਡਮ ਜਾ ਕੇ ਆਏ ਆ ਡਿਪਟੀ ਕਮਿਸ਼ਨਰ ਸਾਡੇ ਸੋ ਜਿੰਨੇ ਵੀ ਸਾਰੇ ਸਬੰਧਤ ਵਿਭਾਗੇ ਆ ਇਹ बार-बार ਆਫਨ ਹੋ ਰਹੇ ਹਾਂ ਹਲੋ ਉਹਦੇ ਨਾਲ ਜਿਹੜਾ ਹੈਗਾ ਕਿ ਸਾਡੇ ਕੋਲੇ ਜਦੋਂ ਆਮ ਆਦਮੀ ਕਲੀਨਿਕ ਦੇ ਵਿੱਚ ਸਾਡੇ ਜਿਹੜੇ ਜਿੰਨੇ ਵੀ ਸਾਡੇ ਹੈਲਥ ਸੈਂਟਰ ਆ ਕਿਤੇ ਵੀ ਕਿਤੇ ਜਿਹੜੀਆਂ ਅਨਯੂਜੂਅਰਲੀ ਬੈਟ ਜਿਵੇਂ ਪੰਜ ਤੋਂ ਬਾਅਦ ਡਾਇਰੀਆ ਦੇ ਕੇਸਸ ਆ ਗਏ ਫੀਵਰ ਦੇ ਕੇਸਸ ਆ ਗਏ ਜੌਂਟਸ ਦੇ ਕੇਸਸ ਆ ਗਏ ਤਾਂ ਸਾਡਾ ਜਿਹੜਾ ਸਾਰਾ ਮੈਕੈਨਿਜ਼ਮ ਹੈ ਇਹ ਟੋ ਆਟੋਮੈਟਿਕਲੀ ਜਿਹੜਾ ਸਾਡਾ ਅਸੀਂ ਸਟੇਟ ਲੈਵਲ ਦੇ ਉੱਤੇ ਚਾਹੇ ਵੈਕਟਰ ਬੋਰਨ ਵਾਟਰ ਬੋਰਨ ਡਿਜ਼ੀਜ਼ਸ ਜਾਂ ਜਿਹੜਾ ਮੱਖੀਆਂ ਮੱਛਰਾਂ ਨਾਲ ਫੈਲਣ ਵਾਲੀਆਂ ਤੇ ਗੰਦੇ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ ਉਹ ਸਾਰਾ ਜਿੱਦੀ ਸਾਡੀਆਂ ਕੋਆਰਡੀਨੇਸ਼ਨ ਕਮੇਟੀਜ਼ ਆ ਡਿਸਟ੍ਰਿਕਟ ਲੈਵਲ ਤੇ ਵੀ ਐਕਟਿਵ ਹੋ ਜਾਣੀ ਹੈ ਸਾਡੇ ਦੋਨੋਂ ਹੀ ਪਟਿਆਲੇ ਦੇ ਔਰ ਲੁਜਾਨੇ ਦੇ ਡਿਪਟੀ ਕਮਿਸ਼ਨਰ ਨੇ ਖੁਦ ਵੀ ਜਾ ਕੇ ਆਪਣੇ ਐਸਟੀਐਮ ਨੂੰ ਭੇਜ ਕੇ ਜਿਹੜਾ ਵਿਜ਼ਿਟ ਕਰਕੇ ਲੋਕਾਂ ਨੂੰ ਮਿਲ ਕੇ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਕਲੋਰੀਨ ਦੀਆਂ ਗੋਲੀਆਂ ਦੇਣਾ ਜਿਹੜੇ ਮਰੀਜ਼ ਹੈ ਉੱਥੇ 24/7 ਡਿਸਪੈਂਸਰੀ ਸ਼ੁਰੂ ਕਰਨਾ ਔਰ ਜਿਹੜੀਆਂ ਮੋਬਾਈਲ ਟੀਮਸ ਆ ਗਈਆਂ ਉਹਨਾਂ ਨੇ ਇਕੱਲੇ ਇਕੱਲੇ ਘਰ ਦਾ ਸਰਵੇ ਕਰਕੇ ਲੋਕਾਂ ਨੂੰ ਐਜੂਕੇਟ ਕਰਨਾ ਸੋ ਇਹ ਜਿਹੜਾ ਸਾਰਾ ਇਨੀਸ਼ੀਏਟਿਵ ਹੈ ਤਾਂ ਹੀ ਹੋਏਗਾ ਜੇ ਸਾਡੇ ਡਾਕਟਰ ਜਿਹੜੇ ਹੈਗੇ ਆ ਉਹ ਟ੍ਰੇਨਡ ਹੋਣਗੇ ਜਿਹੜੇ ਫੀਲਡ ਦੇ ਵਿੱਚ ਹੈ ਦੇ ਆਰ ਲਾਈਕ ਯਰ ਫੀਲਡ ਕਮਾਂਡਰਸ ਸੋ ਉਹਨਾਂ ਨੂੰ ਉਹ ਟ੍ਰੇਨਿੰਗ ਦੇ ਰਹੇ ਆ ਤੇ 1000 ਡਾਕਟਰ ਸਾਡੇ ਕੋਲੇ ਜੁਆਇਨ ਕਰ ਜਾਣਗੇ ਉਹਦੇ ਨਾਲ ਸਾਡੀ ਪੋਜੀਸ਼ਨ ਥੋੜੀ ਜਿਹੀ ਹੋਰ ਹੋਏਗੀ ਤੇ ਉਹਦੇ ਨਾਲ ਅਸੀਂ ਜਿਹੜਾ ਹੈਗਾ ਡਾਕਟਰਸ ਨੂੰ ਟ੍ਰੇਨਿੰਗ ਵੀ ਦੇ ਰਹੇ ਆ ਜਿਵੇਂ ਇਹਨਾਂ ਨੂੰ ਮਾਸਟਰ ਟ੍ਰੇਨਰ ਬਣਾ ਰਹੇ ਆ 28 ਐਸਐਮਓਜ਼ ਨੂੰ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਅਹਮਦਾਬਾਦ ਭੇਜ ਕੇ ਉਹਨਾਂ ਨੂੰ ਟ੍ਰੇਨਿੰਗ ਦਵਾਈ ਐਡਮਿਨਿਸਟ੍ਰੇਸ਼ਨ ਜਿਹੜੇ ਸਾਡੇ ਸਕੱਤਰ ਜੀ ਦੇ ਡਾਕਟਰ ਹੈ ਉਹਨਾਂ ਨੂੰ ਜਿਹੜੀ ਹੈਗੀ ਨੈਸ਼ਨਲ ਡਰਗ ਡਿਪੈਂਡੈਂਸ ਐਂਡ ਟ੍ਰੀਟਮੈਂਟ ਸੈਂਟਰ ਆਈਐਮਐਸ ਦਿੱਲੀ ਦੇ ਵਿੱਚ ਉੱਥੇ ਭੇਜ ਕੇ ਟ੍ਰੇਨਿੰਗ ਦਵਾਈ ਆ ਇਹ ਲਗਾਤਾਰ ਸਾਡੀ ਜਿਹੜੀ ਪ੍ਰੋਸੈਸ ਚੱਲੇਗੀ ਤਾਂ ਕਿ ਜਿਹੜਾ ਪੂਰਾ ਆਪਣਾ ਜਿਹੜਾ ਸਾਰਾ ਹੈਗਾ ਇੱਕ ਪ੍ਰੋਪਰ ਟੀਮ ਦੀ ਤਰ੍ਹਾਂ ਸਾਰੇ ਇਕੱਠੇ ਹੋ ਕੇ ਮੇਰੇ ਨਾਲ ਗਨਸ਼ਿਆਮ ਥੋੜੀ ਜੀ ਆ ਸਾਡੇ ਜਿਹੜੇ ਐਮਡੀ ਹੈਗੇ ਐਨਐਚਐਮ ਦੇ ਔਰ ਡਾਇਰੈਕਟਰ ਮੈਡਮ ਹੈਲਥ ਸਰਵਿਸਿਜ਼ ਔਰ ਡਾਇਰੈਕਟਰ ਫੈਮਿਲੀ ਵੈਲਫੇਅਰ ਔਰ ਸਾਡੇ ਜਿਹੜੇ ਸਟੇਟ ਦੇ ਪ੍ਰੋਗਰਾਮ ਆਫਸਰ ਹੈ ਇਹ ਸਾਰੇ ਜਣੇ ਅਸੀਂ ਜਿਹੜਾ ਹੈਗਾ ਇੱਕ ਉਹਨਾਂ ਨੂੰ ਸਾਰੇ ਨੈਸ਼ਨਲ ਪ੍ਰੋਗਰਾਮ ਬਾਰੇ ਵੀ ਉਹਨਾਂ ਦੀ ਕੀ ਕੰਟਰੀਬਿਊਸ਼ਨ ਹੈ ਇਹਨੂੰ ਆਪਾਂ ਕਿੱਦਾਂ ਜਿਹੜੇ ਜਿਹੜੇ ਸਾਡੇ ਮਿਲੇਨੀਅਮ ਜਿਹਨਾਂ ਨੂੰ ਸਸਟੇਨੇਬਲ ਡਿਵੈਲਪਮੈਂਟ ਗੋਲਸ ਆਗੇ ਉਹ ਕਿੱਦਾਂ ਅਚੀਵ ਕਰਨੇ ਆ ਔਰ ਦੇਸ਼ ਦੇ ਵਿੱਚ ਐਕਸਲ ਕਿੱਦਾਂ ਕਰਨਾ ਮੈਨੂੰ ਪੂਰੀ ਉਮੀਦ ਆ ਕਿ ਜਿਹੜੀ ਸਾਡੀ ਕਰੰਟ ਜਿਹੜੀ ਸਾਡੀ ਟੀਮ ਹੈ ਗੈਰਟ ਡਿਪਾਰਟਮੈਂਟ ਦੀ ਜਿਸ ਤਰ੍ਹਾਂ ਕੋਆਰਡੀਨੇਟਰ ਦੇਖਿਆ ਉਹਨਾ ਕੰਮ ਕਰਦੇ ਆ ਅਸੀਂ ਜਿਹੜਾ ਪੰਜਾਬ ਹੈ ਇਹਨੂੰ ਅਸੀਂ ਬਹੁਤ ਜਲਦੀ ਜਿਹੜਾ ਹੈਗਾ ਆਲਰੇਡੀ ਬਹੁਤ ਅੱਛਾ ਕਰ ਰਿਹਾ ਇਹ ਪਹਿਲਾ ਸੂਬਾ ਬਣ ਜਾਏਗਾ ਪੂਰੀ ਦੁਨੀਆ ਦੇ ਵਿੱਚ ਜਨੇ ਕੇ ਯੂਨੀਵਰਸਲ ਹੈਲਥ ਕੇਅਰ ਦੀ ਗੱਲ ਵੀ ਕੀਤੀ ਹੈ ਤੇ ਉਹਦੇ ਵਾਸਤੇ ਮੀਨਸ ਵੀ ਪ੍ਰੋਵਾਈਡ ਕਰ ਰਹੇ ਆ ਔਰ ਇਹ ਪਹਿਲਾ ਸੂਬਾ ਹੋਏਗਾ ਜਿਹੜੀ ਆਲਮਾਟਾ ਡეკਲਰੇਸ਼ਨ ਜਿਹਦੀ ਮੈਂ ਕੱਲ ਵੀ ਗੱਲ ਕੀਤੀ ਸੀ ਜਿਹਨੂੰ ਕਿ ਲੈਟਰੈਂਟ ਸਪਿਰਟ ਉਹਨੂੰ ਅਸੀਂ ਇੰਪਲੀਮੈਂਟ ਕਰ ਰਹੇ ਆ ਇਹ ਬਹੁਤ ਸਾਡੇ ਵਾਸਤੇ ਮਾਨ ਦੀ ਗੱਲ ਹੈ ਜੀ ਜੀ ਦੋ ਤਰ੍ਹਾਂ ਦੇ ਹੈਗੇ ਆ ਜੀ ਇੱਕ ਤਾਂ ਹੈ ਕਿ ਜਿਹੜੇ ਸਪਰੈਡ ਦੇ ਕੇਸਸ ਕਿਤੇ ਇੱਕ ਆ ਗਿਆ ਉਹਦੇ ਨਾਲ ਨਾਰਮਲੀ ਕੀ ਹੁੰਦਾ ਕਿਸੇ ਨੇ ਬਾਹਰੋਂ ਖਾ ਲਿਆ ਕੱਲ ਵੀ ਅਖਲੀ ਜਿਹੜਾ ਲੁਧਿਆਣੇ ਦੇ ਵਿੱਚ ਸੀਗਾ ਉਹ ਸੋਰਸ ਹੈ ਇੱਕ ਜਿਹੜੇ ਤੁਹਾਡੇ ਗੋਲ ਗੱਪੇ ਵਾਲੀ ਰੇੜੀ ਹੁੰਦੀ ਹੈ ਨਾ ਜਿਹਨੂੰ ਪਾਣੀ ਪਤਾਸਾ ਵੀ ਕਹਿੰਦੇ ਆ ਲੋਕ ਉੱਥੋਂ ਜਾ ਕੇ ਟਰੇਸ ਹੋਇਆ ਕਿ ਉਹ ਸੋਰਸ ਸੀਗਾ ਉਹਦਾ ਫਿਰ ਉਹਨੂੰ ਉਹਦਾ ਸਾਰਾ ਉਹਦੇ ਤੇ ਐਕਸ਼ਨ ਹੋਇਆ ਤੇ ਦੂਜਾ ਜਿਹੜਾ ਹੁੰਦਿਆ ਵੀ ਜਿਹੜੇ ਜਿਹਨੂੰ ਅਸੀਂ ਜੇ 5 ਤੋਂ ਵੱਧ ਕੇਸ ਆਉਂਦੇ ਆ ਜਿਵੇਂ ਪਟਾਲੇ ਵਿੱਚ ਆਏ ਆ ਉਹਦੇ 100 ਤੋਂ ਵੱਧ ਕੇਸ ਆਏ ਆ ਉਹਦਾ ਜਿਹੜਾ ਕਾਰਨ ਹੁੰਦਾ ਹੈ ਉਹ ਬੇਸਿਕਲੀ ਜਿਹੜੀ ਪੂਰ ਜਿਹਦੇ ਚ ਵਾਟਰ ਸਪਲਾਈ ਜਾਂ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਆ ਜਿਹੜੀ ਪਾਣੀ ਦੀ ਸਪਲਾਈ ਆ ਔਰ ਮੈਂ ਖੁਦ ਜਾ ਕੇ ਆਇਆ ਉੱਥੇ ਉਹਦਾ ਕਾਰਨ ਇਹ ਸੀਗਾ ਕਿ ਉੱਥੇ ਜਿਹੜੀ ਕਾਲੋनियां ਇਲੀਗਲ ਕਾਲੋनियां ਬਹੁਤ ਪੁਰਾਣੀ ਬਣੀ ਆ ਜਿਹੜੇ ਬੰਦੇ ਧਰਨੇ ਦੇ ਰਹੇ ਉਹਨਾਂ ਦੇ ਵੇਲੇ ਬਣੀ ਆ ਜੀ ਉਹ ਉਹਦੇ ਵਿੱਚ ਇੰਨਾ ਮਾੜਾ ਹਾਲ ਸੀਗਾ ਕਿ ਮੈਂ ਸਾਰੇ ਜਿੰਨਾ ਉਹਦੇ ਚ ਵਾਟਰ ਸਪਲਾਈ ਦੀਆਂ ਲਾਈਨਾਂ ਸੀਗੀਆਂ ਉਹਨੂੰ ਜਾ ਕੇ ਉਹਨਾਂ ਦੀ ਇੰਟੈਗਰਿਟੀ ਚੈੱਕ ਕਰਾਈ ਆ ਕਿ ਜਿਹੜਾ ਸੀਵਰੇਜ ਦਾ ਮੈਨ ਹੋਲ ਆ ਉਹਦੇ ਵਿੱਚੋਂ ਵਾਟਰ ਸਪਲਾਈ ਦੀ ਲਾਈਨ ਲੰਘ ਰਹੀ ਸੀ ਜੀ ਉਦੇ ਉਹਨੂੰ ਜੰਗ ਲੱਗਿਆ ਹੋਇਆ ਸੀਗਾ ਕਿਉਂਕਿ ਵਾਟਰ ਸਪਲਾਈ ਪੋਜ਼ਿਟਿਵ ਪ੍ਰੈਸ਼ਰ ਨਾਲ ਨਹੀਂ ਆਜੇ ਸ਼ੁਰੂ ਹੋਣੀ ਆ ਉਹ ਤੇ ਜਦੋਂ 네ਗੈਟਿਵ ਪ੍ਰੈਸ਼ਰ ਹੁੰਦਾ ਲੋਕ ਤੁਲੂ ਪੰਪ ਲਾ ਕੇ ਪਾਣੀ ਖਿੱਚਦੇ ਆ ਤੇ ਸੀਵਰੇਜ ਦਾ ਪਾਣੀ ਖਿੱਚ ਲੈਂਦੀ ਆ ਤੇ ਜਦੋਂ ਪਿੱਛੋਂ ਪਾਣੀ ਦੀ ਸਪਲਾਈ ਆਉਂਦੀ ਆ ਉਹ ਸਾਰਾ ਅੱਗੇ ਜਾ ਕੇ ਸਾਰਾ ਜਿਹੜਾ ਉਸ ਜਿਹੜੇ ਉਹਦੇ ਉਸ ਤੋਂ ਅੱਗੇ ਘਰ ਹੁੰਦੇ ਆ ਉੱਥੇ ਪਹੁੰਚ ਜਾਂਦਾ ਸੋ ਉਹਨਾਂ ਨੂੰ ਅਸੀਂ ਆਲਟਰਨੇਟ ਜਿਹੜਾ ਸੋਰਸ ਆਫ ਵਾਟਰ ਸਪਲਾਈ ਆ ਉਹ ਵੀ ਉਹਨਾਂ ਨੂੰ ਮੈਂ ਕਿਹਾ ਕਿ ਪਾਰਟਿਕੁਲਰਲੀ ਤੁਸੀਂ ਜਿਹੜਾ ਕੋਈ ਬਹੁਤ ਵਧੀਆ ਸੋਰਸ ਜਿਵੇਂ ਵੇਰਕਾ ਮਿਲਕ ਪਲਾਂਟ ਆ ਉਹਨਾਂ ਦਾ ਬਹੁਤ ਵਧੀਆ ਜਿਹੜਾ ਫੂਲ ਪ੍ਰੂਫ ਮੈਥਡ ਹੈਗਾ ਬਹੁਤ ਅੱਛੇ ਪ੍ਰੋਟੋਕਾਲਸ ਹੈ ਕਿ ਉਹ ਟੈਂਕਰ ਵੀ ਉੱਥੋਂ ਲੈ ਕੇ ਭੇਜੋ ਜਿਹੜੇ ਟੈਂਕਰ ਵੀ ਫੜੇ ਕੀਤੇ ਸੀ ਉਹਦੇ ਵਿੱਚ ਵੀ ਪ੍ਰੋਬਲਮ ਆਈ ਸੀ ਅਸੀਂ ਉਹ ਵੀ ਟੈਸਟ ਕਰ ਰਹੇ ਆ ਜੀ ਅਸੀਂ ਜਿਹੜਾ ਬੰਦਾ ਲੋਕ ਪਾਣੀ ਪੀਂਦੇ ਆ ਉਹਨਾਂ ਦੇ ਘਰ ਤੋਂ ਸੈਂਪਲ ਲੈ ਕੇ ਟੈਸਟ ਕਰਦੇ ਆ ਪਹਿਲਾਂ ਕੀ ਪਹਿਲਾਂ ਪ੍ਰੈਕਟਿਸ ਕੀ ਹੁੰਦੀ ਸੀ ਸਾਡੀ ਸਰਕਾਰ ਤੋਂ ਪਹਿਲਾਂ ਕਿ ਜਿੱਥੇ ਜਿੱਥੇ ਟੈਂਕੀ ਹੁੰਦੀ ਸੀ ਉੱਥੋਂ ਲੈ ਕੇ ਟੈਸਟ ਕਰਦੇ ਸੀ ਉਹ ਉਹ ਤਾਂ ਨਾਰਮਲ ਹੀ ਹੋਏਗਾ ਉਹ ਤਾਂ ਠੀਕ ਹੋਏਗਾ ਉਹਦੇ ਉਹਦੇ ਥੋੜੀ ਬੈਕਟੀਰੀਆ ਆਣਗੇ ਉਹਦੇ ਕਰਕੇ ਇਨਫੈਕਸ਼ਨ ਨਹੀਂ ਹੋਏਗੀ ਸੋ ਅਸੀਂ ਬਿਲਕੁਲ ਜਿਹੜ ਚਾਹੇ ਉਹ ਸੀਵਰੇਜ ਦੇ ਵਿੱਚ ਮਿਕਸਿੰਗ ਹੋ ਰਹੀ ਹੈ ਜਾਂ ਸੀਵਰੇਜ ਪਟਵਾ ਕੇ ਠੀਕ ਕਰਵਾ ਰਹੇ ਹਾਂ ਉਹਨੂੰ ਜਿਹੜੀ ਵਾਟਰ ਸਪਲਾਈ ਹੈ ਸੋਰਸ ਤੋਂ ਲੈ ਕੇ ਇੰਡ ਯੂਜ਼ਰ ਤੱਕ ਠੀਕ ਤਰ੍ਹਾਂ ਪਹੁੰਚੇ ਉਹ ਇਨਸ਼ੋਰ ਕਰ ਰਹੇ ਆ ਜਿੰਨੀ ਦਰੋਂ ਨਹੀਂ ਹੁੰਦੀ ਉਸ ਉਨੀ ਦਰ ਅਸੀਂ ਆਲਟਰਨੇਟ ਸੋਰਸ ਆਫ ਡਰਿੰਕਿੰਗ ਵਾਟਰ ਦੇ ਰਹੇ ਆ ਇਸ ਤੋਂ ਸવાય ਸਾਡੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਉੱਥੇ 24/7 ਸਾਡੀ ਜਿਹੜੀ ਡਿਸਪੈਂਸਰੀ ਖੁੱਲੀ ਆ ਲੋਕਾਂ ਨੂੰ ਮੈਜੋਰਟੀ ਪ੍ਰੈਸ਼ਰ ਉੱਤੇ ਟਰੀਟ ਕਰ ਰਹੇ ਆ ਘਰੇ ਕਲੋਰੀਨ ਦੀਆਂ ਗੋਲੀਆਂ ਦੇ ਰਹੇ ਆ ਔਰ ਜਿਹੜੇ ਹਸਤਾਚਾਰਿਆ ਉਹਨਾਂ ਸਾਰਿਆਂ ਦਾ ਅਸੀਂ ਫ੍ਰੀ ਇਲਾਜ ਕਰ ਰਹੇ ਆ ਬਟ ਪੂਰੀ ਕੋਸ਼ਿਸ਼ ਹੈ ਕਿ ਜਿਹੜੇ ਕਿ ਹਰ ਬਸਾਰ 110 110 ਹਾਂਜੀ ਹੈਲਥਕੇਅਰ ਬਾਜੀ ਨੇ ਇੱਕ ਇਤਿਹਾਸਿਕ ਸ਼ੁਰੂਆਤ ਕਰ ਲਈ ਹੈ ਜਿਹਦੇ ਵਿੱਚ ਅਸੀਂ ਯੂਨੀਵਰਸਲ ਹੈਲਥਕੇਅਰ ਕਹਿੰਦੇ ਆ ਯੂਨੀਵਰਸਲ ਹੈਲਥ ਕਵਰੇਜ ਉਹਦੇ ਵਿੱਚ ਪੰਜਾਬ ਦੇ ਜਿਹੜੇ ਵੀ 65 ਲੱਖ ਪਰਿਵਾਰ ਹੈ ਜੀ 3 ਕਰੋੜ ਦੇ ਲੋਕ ਹੈਗੇ ਆ ਉਹਨਾਂ ਨੂੰ ਸਾਰਿਆਂ ਨੂੰ ਇੱਕ 10 ਲੱਖ ਜਿਹੜਾ ਹੈਗਾ ਉਹ ਪਰ ਫੈਮਿਲੀ ਜਿਹੜਾ ਕਵਰ ਹੈ ਇੰਸ਼ੋਰੈਂਸ ਦਾ ਦਿੱਤਾ ਜਾ ਰਿਹਾ ਹੈ ਇਸ ਤੋਂ ਬਾਅਦ ਪਹਿਲਾ ਹੀ ਅਸੀਂ ਜਿਹੜੇ 881 ਆਮ ਆਦਮੀ ਕਲੀਨਿਕ ਉਹਦੇ ਨਾਲ ਇੱਕ ਕੰਪਰੀਹੈਂਸਿਵ ਜਿਹੜੀ ਪ੍ਰਾਇਮਰੀ ਹੈਲਥ ਕੇਅਰ ਯੋਗਾ ਔਰ ਸਾਰੇ ਜਿੰਨੇ ਵੀ ਤੁਹਾਡੇ ਟੈਸਟ ਹੈਗੇ ਆ ਉਹ ਲੋਕਾਂ ਦੇ ਘਰ ਦੇ ਨੇੜੇ ਆਮ ਆਦਮੀ ਕਲੀਨਿਕ ਚ ਹੋ ਰਹੇ ਆ ਇਨਕਲੂਡਿੰਗ ਡੈਂਗੀ ਦਾ ਐਂਡ ਹੈਪਾਟਾਈਟਸ ਐਚ ਵੀ ਜੋ ਅੱਜ ਤੱਕ ਕਦੇ ਕੋਈ ਵੀ ਟੈਸਟ ਨਹੀਂ ਹੁੰਦਾ ਸੀਗਾ ਹੁਣ ਜਿਹੜੇ ਹੈਗੇ ਆ ਉੱਥੇ ਪਹਿਲਾਂ 38 ਸੀਗੇ ਉਹ 47 ਟੈਸਟ ਹੋ ਰਹੇ ਆ ਅਸੀਂ 80 ਦਵਾਈਆਂ ਤੋਂ ਸ਼ੁਰੂ ਕੀਤਾ ਸੀਗਾ ਜੋ ਸਾਡੇ ਕੋਲੇ ਫੀਡਬੈਕ ਸੀ ਥੋੜੀ ਹੋਰ ਲੋਡ ਸੀ ਉਹ 100 ਪਲੱਸ ਮੈਡੀਸਿਨਸ ਹੋ ਗਈਆਂ ਔਰ ਉਹਦੇ ਵਿੱਚ ਪ੍ਰੈਗਨੈਂਸੀ ਕੇਅਰ ਕਿਉਂਕਿ ਸਾਡਾ ਜਿਹੜਾ ਮਟਰਨਲ ਮਾਰਟੈਲਿਟੀ ਰੇਟ ਹੈ ਉਹ ਅਸੀਂ ਤਕਰੀਬਨ 105 ਤੋਂ ਸ਼ੁਰੂ ਕੀਤਾ ਸੀਗਾ ਹੁਣ ਆਪਣਾ ਸਾਡਾ ਤਕਰੀਬਨ ਤਕਰੀਬਨ 88 ਤੇ ਆ ਗਿਆ ਤੇ ਉਹਨੂੰ ਅਸੀਂ ਸਖਤੋਂ نیچے ਔਰ ਉਹਨੂੰ ਆਲਟੀਮੇਟਲੀ ਅਸੀਂ 30 ਜਾਂ 35 ਤੇ ਲੈ ਕੇ ਆਣਾ ਸੋ ਇਹ ਸਾਰੀਆਂ ਜਿਹੜੀਆਂ ਸਾਡੇ ਇਨੀਸ਼ੀਏਟਿਵ ਹੈਗੇ ਆ ਚਾਹੇ ਯੂਨੀਵਰਸਲ ਹੈਲਥ ਕਵਰੇਜ ਹੋਵੇ ਪ੍ਰਾਇਮਰੀ ਕੇਅਰ ਹੋਵੇ ਜਾਸ ਕੈਂਟਰੀ ਕੇਅਰ ਦੇ ਵਿੱਚ ਸਾਰੀਆਂ ਦਵਾਈਆਂ ਦੇਣਾ ਔਰ ਜਿਹੜੀ ਐਸੈਂਸ਼ੀਅਲ ਡਰਗ ਲਿਸਟ ਆ ਉਹਨੂੰ ਲਗਾਤਾਰ ਅਪਗ੍ਰੇਡ ਕਰਨਾ ਕੁਆਲਿਟੀ ਮੈਡੀਸਨ ਖਰੀਦ ਕੇ ਚੈੱਕ ਕਰਕੇ ਭੇਜਨੀਆ ਔਰ ਐਕਸ ਰੇ আল্ট্রাসਾਉਂਡ ਤਕਰੀਬਨ ਤਕਰੀਬਨ ਜਿਹੜੇ 198 ਜਿਹੜੇ ਪ੍ਰਾਈਵੇਟ ਹਸਪੀਟਲ ਹੈਗੇ ਆ ਹਲੋ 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 ਉਹਨਾਂ ਨੂੰ ਪੈਨਲ ਕੀਤਾ ਗਿਆ ਜੀ ਫਾਰ ਐਕਸ ਰੇ ਐਂਡ 390 ਦੇ ਕਰੀਬ ਜਿਹੜੇ ਹੈਗੇ ਆ ਉਹ আল্ট্রাসাউন্ড ਵਾਸਤੇ ਕਿ ਜਿਹੜੇ ਕਿਸੇ ਵੀ ਛੋਟੇ ਸ਼ਹਿਰ ਦੇ ਵਿੱਚ ਜਿੱਥੇ ਸਾਡੇ ਕੋਲੇ ਜਾਂ ਮਸ਼ੀਨ ਨਹੀਂ ਹੈ ਮਸ਼ੀਨ ਖਰਾਬ ਹੋ ਗਈ ਜਾਂ ਸਾਡੇ ਕੋਲੇ ਰੇਡੀਓਲੋਜਿਸਟ ਨਹੀਂ ਹੈ ਟੈਸਟ ਕਰਨ ਵਾਸਤੇ ਤਾਂ ਪੇਸ਼ੈਂਟ ਸਬਰ ਨਾ ਕਰੇ ਉਹ ਉਹਨਾਂ ਨੂੰ ਜਾ ਕੇ ਕਿਸੇ ਵੀ ਪ੍ਰਾਈਵੇਟ ਡਾਕਟਰ ਤੋਂ ਸਰਕਾਰ ਤੋਂ ਪਰਚੀ ਬਰਾਦ ਕੇ ਆਪਣਾ ਟੈਸਟ ਕਰਾ ਸਕਦਾ ਸੋ ਡਾਇਗਨੋਸਟਿਕਸ ਮੈਡੀਸਿਨਸ ਔਰ ਅਵੇਲੇਬਿਲਿਟੀ ਆਫ ਮੈਡੀਕਲ ਸਟਾਫ ਜਿਹਦੇ ਵਿੱਚ ਅਸੀਂ 400 ਡਾਕਟਰ ਪਹਿਲਾਂ ਪ੍ਰਤੀ ਕੀਤੇ ਅਨੈਚ ਦੇ ਵਿੱਚ ਡਾਕਟਰਸ ਤੇ ਸਪੈਸ਼ਲਿਸਟ ਜਿੱਥੇ ਸਾਡੇ ਕੋਲ ਸ਼ਾਰਟੇਜ ਆ ਉਹ ਭਰ ਦਿੱਤੇ ਸਟਾਫ ਨਰਸਸ ਔਰ ਹੁਣ 1000 ਡਾਕਟਰ ਜਿਹੜੇ ਤੇ 1200 ਨਰਸਸ ਜਿਹੜੇ ਹੈਗੇ ਆ 1000 ਡਾਕਟਰ ਤੇ ਬਾਈ ਦਾ ਐਂਡ ਆਫ ਦਿਸ ਮਨਥ ਜੁਆਇਨ ਕਰ ਜਾਣਗੇ ਔਰ ਜਿਹੜੇ ਨਰਸਸ ਹੈ ਉਹ ਵੀ ਬਹੁਤ ਜਲਦੀ ਜੜੀਆਂ ਹੈਗੀਆਂ 1200 ਦੀ ਰਿਕਰੂਟਮੈਂਟ ਕਰਕੇ ਤਾਂ ਕਿ ਸਟਾਫ ਦੀ ਵੀ ਸ਼ਾਰਟੇਜ ਨਾ ਹੋਵੇ ਇਸ ਤੋਂ ਸਵਾਇਆ ਜਿਹੜੀ ਅਫੀਸ਼ੀਅਲਟੀ ਮੈਨੇਜਰ ਦੀ ਅਪੁਆਇੰਟਮੈਂਟ ਕੀਤੀ ਜਾ ਰਹੀ ਹੈ 46 ਹਸਪੀਟਲ ਦੇ ਵਿੱਚ ਜਿਹੜੇ ਮੇਜਰ ਹਸਪੀਟਲ ਐ ਸਰਵੋ ਜਨ ਹਸਪੀਟਲ ਡਿਸਟ੍ਰਿਕਟ ਹਸਪੀਟਲਸ ਤਾਂ ਕਿ ਡਾਕਟਰ ਦੀ ਕੋਆਰਡੀਨੇਸ਼ਨ ਹੋਵੇ ਜੇ ਕੋਈ ਬਿਜਲੀ ਦੀ ਪ੍ਰੋਬਲਮ ਆ ਕਿਤੇ ਲੀਕੇਜ ਹੋ ਗਈ ਜਾਂ ਪਾਣੀ ਦੀ ਪ੍ਰੋਬਲਮ ਆ ਸੀਵਰੇਜ ਦੀ ਪ੍ਰੋਬਲਮ ਆ ਉਹ ਸਾਰਾ ਕੰਮ ਫੈਸਿਲਿਟੀ ਮੈਨੇਜਰ ਦੇਖਣਗੇ ਸੋ ਇਹ ਸਾਰੇ ਜਿਹੜੇ ਇਨੀਸ਼ੀਏਟਿਵ ਲਏ ਜਾ ਰਹੇ ਆ ਸਾਰੇ ਦੁਨੀਆ ਲਿਫਟਾਂ ਆ ਗਈਆਂ ਹਸਪਤਾਲ ਚ ਚੱਲਦੀਆਂ ਹੁਣ ਮਰੀਜ਼ਾਂ ਦੇ ਪੀਣ ਲਈ ਸਾਫ਼ ਪਾਣੀ ਹੋਵੇ ਅੱਛਾ ਸਾਫ਼ ਸੁਥਰੀਆਂ ਟਾਇਲਟਸ ਹੋਣ ਰੰਗ ਰੋਗਨ ਹੋਇਆ ਹੋਵੇ ਬਿਲਡਿੰਗ ਜਿਹੜੀਆਂ ਸਰ ਗਈਆਂ ਉਹ ਬਿਲਕੁਲ ਨਾਰਮਲ ਵਧੀਆ ਕੰਡੀਸ਼ਨ ਦੇ ਵਿੱਚ ਹੋਣ ਇਹ ਸਾਰੇ ਇਨੀਸ਼ੀਏਟਿਵ ਲਏ ਆ ਇਹਨਾਂ ਸਾਰਿਆਂ ਵਾਸਤੇ ਜ਼ਰੂਰੀ ਹੈ ਕਿ ਜਿਹੜੇ ਸਾਡੇ ਡਾਕਟਰ ਹੈਗੇ ਆ ਉਹ ਇਹਦਾ ਤੁਰਾ ਹੈਗੇ ਕਿਸਮ ਦੇ ਬਲ ਦੇ ਆਰ ਦਾ ਸੈਂਟਰਲ ਪਰਸਨ ਤੇ ਅਸੀਂ ਅੱਜ ਜਿਹੜਾ ਇਹ ਸਾਡਾ ਅੱਜ ਦਾ ਪ੍ਰੋਗਰਾਮ ਹੈ ਉਸ ਪੱਖੋਂ ਬਹੁਤ ਐਮ ਹੈ ਕਿ ਅਸੀਂ ਹਰ 23 ਜ਼ਿਲ੍ਹਿਆਂ ਦੇ ਵਿੱਚੋਂ ਦੋ-ਦੋ ਡਾਕਟਰ ਸਿਲੈਕਟ ਕਰਕੇ ਜਿਹੜੇ ਅੱਛਾ ਕੰਮ ਕਰ ਰਹੇ ਸੀ ਉਹਨਾਂ ਨੂੰ ਜਿਹੜੀ ਮਾਸਟਰ ਟ੍ਰੇਨਰਸ ਬਣਾ ਰਹੇ ਆ ਜਿਹਨੂੰ ਅਸੀਂ ਇਹਨੂੰ ਕਹਿੰਦੇ ਆ ਜੀ ਟ੍ਰ ਜਿਹੜੀ ਆ ਗਈ ਆ ਇਹ ਦਿਸ ਇਸ ਫਾਰ ਟ੍ਰੇਨਿੰਗ ਟ੍ਰੇਨਿੰਗ ਆਫ ਟ੍ਰੇਨਰਸ ਟ੍ਰੇਨਿੰਗ ਆਫ ਟ੍ਰੇਨਰਸ ਜਿਨ੍ਹਾਂ ਨੇ ਅੱਗੇ ਜਾ ਕੇ ਲੋਕਾਂ ਨੂੰ ਟ੍ਰੇਨ ਕਰਨਾ ਕਿਉਂਕਿ ਜਿਹੜਾ ਡਾਕਟਰ ਹੈਗਾ ਉਹਨੇ ਮਰੀਜ਼ ਨੂੰ ਚੈੱਕ ਕਰਕੇ ਦਵਾਈ ਤਾਂ ਦੇਣੀ ਹੀ ਦੇਣੀ ਆ ਇਹਦੇ ਨਾਲ ਨਾਲ ਉਹਦੇ ਨੀਚੇ ਚਾਹੇ ਸੀਐਚਓ ਹੈ ਮਲਟੀ ਪਰਪਸ ਹੈਲਥ ਵਰਕਰ ਮੇਲ ਹੈ ਫੀਮੇਲ ਹੈ ਆਸ਼ਾ ਵਰਕਰ ਹੈ ਉਹਨਾਂ ਦੇ ਕੰਮ ਨੂੰ ਸੁਪਰਵਾਈਜ਼ ਨਹੀਂ ਸਪੋਰਟ ਤੇ ਸੁਪਰਵਾਈਜ਼ ਨਹੀਂ ਦੇਣੀ ਆ ਸੁਪਰਵਾਈਜ਼ ਵੀ ਕਰਨਾ ਜਿਹੜੀ ਜਿੰਨੇ ਸਾਡੇ ਨੈਸ਼ਨਲ ਪ੍ਰੋਗਰਾਮ ਆ ਉਹਨਾਂ ਦੀ ਮੋਨਿਟਰਿੰਗ ਕਰਨੀ ਆ ਉਹਨਾਂ ਨੂੰ ਨੈਸ਼ਨਲ ਪ੍ਰੋਗਰਾਮ ਬਾਰੇ ਜਾਣਕਾਰੀ ਦੇਣਾ ਇਥੋਂ ਤੱਕ ਜੇ ਉਹਨਾਂ ਦੇ ਬਿਲਡਿੰਗ ਬਣਦੀ ਪਈ ਆ ਤਾਂ ਇੰਡੀਅਨ ਪਬਲਿਕ ਹੈਲਥ ਸਟੈਂਡਰਡਸ ਨੂੰ ਪਤਾ ਹੋਣਾ ਚਾਹੀਦਾ ਕਿ ਨੋਰਮਸ ਕੀ ਆ ਬਿਲਡਿੰਗ ਬਣਨ ਦੇ ਔਰ ਦੂਜੇ ਪਾਸੇ ਉਹਨਾਂ ਨੇ ਜਿਹੜਾ ਆਪਣਾ ਐਸਐਮਓ ਆ ਸਿਵਲ ਸਰਜਨ ਆ ਡਾਇਰੈਕਟਰ ਆਫ ਸਰਵਿਸਸ ਆ ਉਹਨਾਂ ਨੂੰ ਰਿਪੋਰਟਿੰਗ ਵੀ ਕਰਨੀ ਆ ਵੀ ਸਾਡੇ ਕਿਤੇ ਸਪੋਸ ਕਰ ਲੋ ਕੱਲ ਹੀ ਲੁਧਿਆਣੇ ਦੇ ਇੱਕ ਪਿੰਡ ਦੇ ਵਿੱਚ ਜਿਹੜਾ ਸੀਗਾ ਉੱਥੇ ਜੌਂਡਿਸ ਦੇ ਕੇਸਸ ਆਏ ਸੋ ਆਮ ਆਦਮੀ ਕਲੀਨਿਕ ਵਾਲੇ ਨੇ ਜਿਹੜਾ ਸੀਗਾ ਉਹ ਅਲਰਟ ਕੀਤਾ ਉੱਥੋਂ ਸਾਨੂੰ ਅਸੀਂ ਜਾ ਕੇ ਉਹਦੀ ਪੂਰੀ thorough investigation ਕਰਕੇ ਉਹ ਸਾਰੀ ਸਿਚੁਏਸ਼ਨ ਨੂੰ ਕੰਟਰੋਲ ਕਰਕੇ ਇਮੀਡੀਏਟਲੀ ਜਿਹੜਾ ਉਹਨੂੰ ਕੰਟਰੋਲ ਕਰ ਲਿਆ। ਇਸੇ ਤਰ੍ਹਾਂ ਪਟਿਆਲੇ ਦੇ ਵਿੱਚ ਡਾਰੀਆਂ ਕੇਸਸ ਆਏ ਉੱਥੇ ਮੈਂ ਵੀ ਜਾ ਕੇ ਆਇਆ, ਡਾਇਰੈਕਟਰ ਮੈਡਮ ਜਾ ਕੇ ਆਏ ਆ, ਡਿਪਟੀ ਕਮਿਸ਼ਨਰ ਸਾਡੇ। ਸੋ ਜਿੰਨੇ ਵੀ ਸਾਰੇ ਸਬੰਧਤ ਵਿਭਾਗੇ ਆ ਇਹ बार-बार ਆਉਂਦੇ ਆ। ਹਲੋ। ਉਹਦੇ ਨਾਲ ਜਿਹੜਾ ਹੈਗਾ ਕਿ ਸਾਡੇ ਕੋਲੇ ਜਦੋਂ ਆਮ ਆਦਮੀ ਕਲੀਨਿਕ ਦੇ ਵਿੱਚ ਸਾਡੇ ਜਿਹੜੇ ਜਿੰਨੇ ਵੀ ਸਾਡੇ ਹੈਲਥ ਸੈਂਟਰ ਆ ਕਿਤੇ ਵੀ ਕਿਤੇ ਜਿਹੜੀਆਂ ਅਨਯੂਜ਼ਵਰਲੀ ਬੈਟ ਜਿਵੇਂ ਪੰਜ ਤੋਂ ਬਾਅਦ ਡਾਇਰੀਆ ਦੇ ਕੇਸਸ ਆ ਗਏ ਫੀਵਰ ਦੇ ਕੇਸਸ ਆ ਗਏ ਜੌਂਡਿਸ ਦੇ ਕੇਸਸ ਆ ਗਏ ਤਾਂ ਸਾਡਾ ਜਿਹੜਾ ਸਾਰਾ ਮੈਕੈਨਿਜ਼ਮ ਹੈ ਇਹ ਟੋ ਆਟੋਮੈਟਿਕਲੀ ਜਿਹੜਾ ਸਾਡਾ ਅਸੀਂ ਸਟੇਟ ਲੈਵਲ ਦੇ ਉੱਤੇ ਚਾਹੇ ਵੈਕਟਰ ਬੋਰਨ ਵਾਟਰ ਬੋਰਨ ਡਿਜ਼ੀਜ਼ਸ ਜਾਂ ਜਿਹੜਾ ਮੱਖੀਆਂ ਮੱਛਰਾਂ ਨਾਲ ਫੈਲਣ ਵਾਲੀਆਂ ਤੇ ਗੰਦੇ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ ਉਹ ਸਾਰਾ ਜਿੱਦ ਸਾਡੀਆਂ ਕੋਆਰਡੀਨੇਸ਼ਨ ਕਮੇਟੀਜ਼ ਆ ਡਿਸਟ੍ਰਿਕਟ ਲੈਵਲ ਤੇ ਵੀ ਐਕਟਿਵ ਹੋ ਜਾਣੀ ਹੈ ਸਾਡੇ ਦੋਨੋਂ ਹੀ ਪਟਿਆਲੇ ਦੇ ਔਰ ਲੁਧਿਆਣੇ ਦੇ ਡਿਪਟੀ ਕਮਿਸ਼ਨਰ ਨੇ ਖੁਦ ਵੀ ਜਾ ਕੇ ਆਪਣੇ ਐਸਟੀਐਮ ਨੂੰ ਭੇਜ ਕੇ ਜਿਹੜਾ ਵਿਜ਼ਿਟ ਕਰਕੇ ਲੋਕਾਂ ਨੂੰ ਮਿਲ ਕੇ ਕੱਲੇ-ਕੱਲੇ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਕਲੋਰੀਨ ਦੀਆਂ ਗੋਲੀਆਂ ਦੇਣਾ ਜਿਹੜੇ ਮਰੀਜ਼ ਹੈ ਉੱਥੇ 24/7 ਡਿਸਪੈਂਸਰੀ ਸ਼ੁਰੂ ਕਰਨਾ ਔਰ ਜਿਹੜੀਆਂ ਮੋਬਾਈਲ ਟੀਮਸ ਆ ਗਈਆਂ ਉਹਨਾਂ ਨੇ ਕੱਲੇ-ਕੱਲੇ ਘਰ ਦਾ ਸਰਵੇ ਕਰਕੇ ਲੋਕਾਂ ਨੂੰ ਐਜੂਕੇਟ ਕਰਨਾ ਸੋ ਇਹ ਜਿਹੜਾ ਸਾਰਾ ਇਨੀਸ਼ੀਏਟਿਵ ਹੈ ਤਾਂ ਹੀ ਹੋਏਗਾ ਜੇ ਸਾਡੇ ਡਾਕਟਰ ਜਿਹੜੇ ਹੈਗੇ ਆ ਉਹ ਟ੍ਰੇਨਡ ਹੋਣਗੇ ਜਿਹੜੇ ਫੀਲਡ ਦੇ ਵਿੱਚ ਹੈ ਦੇ ਆਰ ਲਾਈਕ ਯਰ ਫੀਲਡ ਕਮਾਂਡਰਸ ਸੋ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ 1000 ਡਾਕਟਰ ਸਾਡੇ ਕੋਲੇ ਜੁਆਇਨ ਕਰ ਜਾਣਗੇ ਉਹਦੇ ਨਾਲ ਸਾਡੀ ਪੋਜੀਸ਼ਨ ਥੋੜੀ ਜਿਹੀ ਹੋਰ ਹੋਏਗੀ ਤੇ ਉਹਦੇ ਨਾਲ ਅਸੀਂ ਜਿਹੜਾ ਹੈਗਾ ਡਾਕਟਰਸ ਨੂੰ ਟ੍ਰੇਨਿੰਗ ਵੀ ਦੇ ਰਹੇ ਹਾਂ ਜਿਵੇਂ ਇਹਨਾਂ ਨੂੰ ਮਾਸਟਰ ਟ੍ਰੇਨਰ ਬਣਾ ਰਹੇ ਆ 28 ਐਸਐਮ ਉਸ ਨੂੰ ਇੰਡੀਅਨ ਇੰਸਟੀਚੂਟ ਆਫ ਮੈਨੇਜਮੈਂਟ ਅਹਮਦਾਬਾਦ ਭੇਜ ਕੇ ਉਹਨੂੰ ਟ੍ਰੇਨਿੰਗ ਦਵਾਈ ਹੈ ਇਨ ਐਡਮਿਨਿਸਟ੍ਰੇਸ਼ਨ ਜਿਹੜੇ ਸਾਡੇ ਸੈਕਟਰੀ ਦੇ ਡਾਕਟਰ ਆ ਉਹਨਾਂ ਨੂੰ ਜਿਹੜੀ ਹੈਗੀ ਨੈਸ਼ਨਲ ਡਰਗ ਡਿਪੈਂਡੈਂਸ ਐਂਡ ਟ੍ਰੀਟਮੈਂਟ ਸੈਂਟਰ ਇੰਸ ਦਿੱਲੀ ਦੇ ਵਿੱਚ ਉੱਥੇ ਭੇਜ ਕੇ ਟ੍ਰੇਨਿੰਗ ਦਵਾਈ ਆ ਇਹ ਲਗਾਤਾਰ ਸਾਡੀ ਜਿਹੜੀ ਇਹ ਪ੍ਰੋਸੈਸ ਚੱਲੇਗੀ ਤਾਂ ਕਿ ਜਿਹੜਾ ਪੂਰਾ ਆਪਣਾ ਜਿਹੜਾ ਸਾਰਾ ਹੈਗਾ ਇੱਕ ਪ੍ਰੋਪਰ ਟੀਮ ਦੀ ਤਰ੍ਹਾਂ ਸਾਰੇ ਇਕੱਠੇ ਹੋ ਗਏ ਮੇਰੇ ਨਾਲ ਗਨਸ਼ਿਆਮ ਥੋੜੀ ਜੀ ਆ ਸਾਡੇ ਜਿਹੜੇ ਐਮ ਡੀ ਹੈਗੇ ਐਨ ਐਚ ਐਮ ਦੇ ਔਰ ਡਾਇਰੈਕਟਰ ਮੈਡਮ ਹੈਲਥ ਸਰਵਿਸਿਜ਼ ਔਰ ਡਾਇਰੈਕਟਰ ਫੈਮਿਲੀ ਵੈਲਫੇਅਰ ਔਰ ਸਾਡੇ ਜਿਹੜੇ ਸਟੇਟ ਦੇ ਪ੍ਰੋਗਰਾਮ ਆਫਸਰ ਆ ਇਹ ਸਾਰੇ ਜਣੇ ਅਸੀਂ ਜਿਹੜਾ ਹੈਗਾ ਇੱਕ ਉਹਨਾਂ ਨੂੰ ਸਾਰੇ ਨੈਸ਼ਨਲ ਪ੍ਰੋਗਰਾਮ ਬਾਰੇ ਵੀ ਉਹਨਾਂ ਦੀ ਕੀ ਕੰਟਰੀਬਿਊਸ਼ਨ ਹੈ ਇਹਨੂੰ ਆਪਾਂ ਕਿੱਦਾਂ ਜਿਹੜੇ ਜਿਹੜੇ ਸਾਡੇ ਮਿਲੇਨੀਅਮ ਜਿਹਨਾਂ ਨੂੰ ਸਸਟੇਨੇਬਲ ਡਿਵੈਲਪਮੈਂਟ ਗੋਲਸ ਆ ਗਏ ਉਹ ਕਿੱਦਾਂ ਅਚੀਵ ਕਰਨੇ ਆ